ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਕੱਲ 24 ਮਈ, ਦਿਨ ਸ਼ਨੀਵਾਰ, ਇੱਕ ਇਤਿਹਾਸਕ ਇਕੱਠ ਪੰਜਾਬ ਭਰ ਦੇ ਨੌਜਵਾਨਾਂ ਦਾ ਕਰਨ ਜਾ ਰਹੇ ਹਾਂ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ। ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਵੱਡੀ ਕਨਵੈਨਸ਼ਨ ਤੇ ਰੈਲੀ ਕਰਨ ਦਾ ਮੁੱਖ ਤੌਰ ਤੇ ਕਾਰਨ ਹੈ, ਪੂਰੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਨਾਲ ਨੌਜਵਾਨ ਲਗਾਤਾਰ ਤਰਾਸਤ ਹੈ ਔਰ ਇਹ ਕਹਿ ਰਹੇ ਆ ਅਲੱਗ-ਅਲੱਗ ਸਰਕਾਰਾਂ ਨੂੰ ਵੀ ਸਾਡੇ ਹਿੱਸੇ ਦਾ ਰੁਜ਼ਗਾਰ ਹੈ ਕਿੱਥੇ ਹੈ। ਸਰਕਾਰ ਚਾਹੇ ਅਕਾਲੀ ਭਾਜਪਾ ਦੇ ਗੱਠਜੋੜ ਦੀ ਰਹੀ ਹੋਵੇ, ਚਾਹੇ ਕਾਂਗਰਸ ਦੀ ਰਹੀ ਹੋਵੇ, ਚਾਹੇ ਅੱਜ 94 ਐਮਐਲਏ ਦੇ ਨਾਲ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਪਰ ਨੌਜਵਾਨਾਂ ਦੇ ਲਈ ਨੀਤੀਗਤ ਤੌਰ ਦੇ ਉੱਪਰ ਕੋਈ ਵੀ ਰੁਜ਼ਗਾਰ, ਪੱਕੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ ਸਰਕਾਰ ਨੇ। ਹਾਂ, ਲੱਛੇਦਾਰ ਭਾਸ਼ਣਾਂ ਦੇ ਵੱਲ ਨੂੰ ਹੋਰ ਕੁਝ ਕਹਿ ਲਈਏ, ਉਹ ਕੋਈ ਵੀ ਕਸਰ ਨਹੀਂ ਛੱਡੀ ਜਾ ਰਹੀ। ਸਿਹਤ ਸਹੂਲਤਾਂ ਦੀ ਗੱਲ ਕਰ ਲਈਏ, ਉਹ ਵੀ ਜਿਹੜੀਆਂ ਹੈ ਲੋਕਾਂ ਤੋਂ, ਆਮ ਲੋਕਾਂ ਤੋਂ ਕੋਈ ਗੱਲ ਲੁਕੀ ਨਹੀਂ ਹੈ ਵੀ ਹਾਲਤ ਕੀ ਹੈ ਜ਼ਮੀਨੀ ਸਤਰ ਦੀ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਬੇਰੁਜ਼ਗਾਰੀ ਤੇ ਇੱਕ ਨਸ਼ਾ ਵੱਡੀ ਅਲਾਮਤ ਹੈ। ਅੱਜ ਗਰੀਬਾਂ ਦੇ ਘਰਾਂ ਤੱਕ ਦੇ ਵਿੱਚ ਨਸ਼ਾ ਵਾੜ ਦਿੱਤਾ ਹੈ। ਸਾਡੇ ਪੁੱਤ, ਸਾਡੀਆਂ ਧੀਆਂ ਲਗਾਤਾਰ ਨਸ਼ੇ ਦੇ ਨਾਲ ਤਰਾਸਤ ਹੈ। ਉਹਨਾਂ ਨੂੰ ਦਿਖ ਨਹੀਂ ਰਿਹਾ ਵੀ ਭਵਿੱਖ ਸਾਡਾ ਹੈ ਕਿੱਥੇ ਹੈ, ਪੰਜਾਬ ਤੇ ਭਾਰਤ ਦੇ ਵਿੱਚ ਰਹਿਣਾ ਸੌਖਾ ਹੈ ਵੀ ਆਉਣ ਵਾਲੇ ਸਮੇਂ 'ਚ ਜਾਂ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮਾਹੌਲ, ਪੰਜਾਬ ਦੀ ਨੌਜਵਾਨੀ ਦਾ ਮਾਹੌਲ ਚੰਗਾ ਕਰਨ ਦੇ ਲਈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਇੱਕ ਵਿਸ਼ਾਲ ਕਨਵੈਨਸ਼ਨ ਅਸੀਂ ਕਰਨ ਜਾ ਰਹੇ ਹਾਂ। ਉਹਦੇ ਲਈ ਪੂਰੀ ਤਿਆਰੀ ਜੰਗੀ ਪੱਧਰ ਦੇ ਉੱਪਰ ਕੀਤੀ ਗਈ ਹੈ। ਪੂਰੇ ਪੰਜਾਬ, ਹਰਿਆਣੇ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਆ। ਮੈਂ ਬਤੌਰ ਜਨਰਲ ਸੈਕਟਰੀ ਇਹ ਵੀਡੀਓ ਦੇ ਨਾਲ ਮੈਸੇਜ ਦੇ ਰਿਹਾ ਹਾਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਵੀ ਆਓ, ਇਸ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਵਿੱਚ ਜਿਹੜਾ ਹਿੱਸਾ ਲਵੋ। ਠੀਕ 11 ਵਜੇ ਦੇਸ਼ ਭਗਤ ਯਾਦਗਾਰ ਹਾਲ ਇਹ ਰੈਲੀ ਸ਼ੁਰੂ ਹੋਏਗੀ ਤੇ ਅਸੀਂ ਉਡੀਕ ਦੇ ਵਿੱਚ ਹੈ ਵੀ ਪੰਜਾਬ ਭਰ ਦੇ ਨੌਜਵਾਨ ਤੁਸੀਂ ਘਰਾਂ ਦੇ ਵਿੱਚੋਂ ਨਿਕਲ ਕੇ ਆਓਗੇ। ਜਿਹੜਾ ਲਗਾਤਾਰ ਜਾਤਾਂ ਪਾਤਾਂ ਦੇ ਨਾਂ ਦੇ ਉੱਪਰ ਵੰਡ ਕੇ ਸਾਨੂੰ ਆਪਸ ਦੇ ਵਿੱਚ ਲੜਾਇਆ ਜਾਂਦਾ ਹੈ, ਉਹਦੇ ਤੋਂ ਇਲਾਵਾ ਗੱਲ ਕਰ ਲਈਏ ਵੀ ਜਿਹੜਾ ਸਾਨੂੰ ਆਪਸ ਦੇ ਵਿੱਚ ਲੜਾਉਣ ਤੋਂ ਬਾਅਦ ਸਾਡੇ ਉੱਪਰ ਮਹਿੰਗਾਈ, ਬੇਕਾਰੀ, ਬੇਰੁਜ਼ਗਾਰੀ ਦਾ ਭਾਰ ਲੱਦਿਆ ਜਾਂਦਾ ਹੈ, ਇਹਦਾ ਇੱਕੋ ਇੱਕ ਹੱਲ ਹੈ ਵੀ ਜਥੇਬੰਦ ਹੋ ਕੇ ਸਰਕਾਰਾਂ ਦੇ ਵਿਰੁੱਧ ਸੰਘਰਸ਼ ਕਰੀਏ। ਉਹ ਸੰਘਰਸ਼ ਜਥੇਬੰਦ ਹੋ ਕੇ ਹੀ ਲੜਿਆ ਜਾ ਸਕਦਾ ਹੈ। ਇਸੇ ਲੜਾਈ ਨੂੰ ਨੇਪਰੇ ਚਾੜ੍ਹਨ ਦੇ ਲਈ ਕੱਲ ਅਸੀਂ ਇੱਕ ਇਤਿਹਾਸਕ ਕਨਵੈਨਸ਼ਨ ਰੈਲੀ ਕਰਨ ਜਾ ਰਹੇ ਹਾਂ ਤੇ ਮੈਂ ਆਸ ਕਰਦਾ ਸਾਰੇ ਆਗੂ ਜਿਹੜੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਨਾਲ ਜਿੰਨੇ ਵੀ ਬਜ਼ੁਰਗ ਸਾਥੀ ਜਿਹੜੇ ਮਦਦ ਕਰ ਰਹੇ ਆ, ਉਹ ਬਿਲਕੁਲ ਢਿੱਲ ਮੱਠ ਨਹੀਂ ਕਰਨਗੇ। ਕੱਲ ਸਵਖਤੇ ਹੀ ਤਿਆਰ ਹੋ ਕੇ, ਸਾਧਨਾਂ ਤਿਆਰ ਕਰਕੇ, ਝੰਡੇ ਡੰਡੇ ਲੈ ਕੇ ਇਸ ਰੈਲੀ ਦਾ ਹਿੱਸਾ ਬਣਨਗੇ ਤੇ ਕਹਿਣਗੇ, ਅਸੀਂ ਕਰਤਾਰ ਸਿੰਘ ਸਰਾਭੇ ਦੇ ਵਾਰਸ ਹੈ, ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਵਾਰਸ ਹੈ, ਅਸੀਂ ਊਧਮ ਸਿੰਘ ਦੇ ਵਾਰਸ ਹੈ ਤੇ ਅਸੀਂ ਲਗਾਤਾਰ ਜ਼ਮੀਨ ਤੋਂ ਉੱਠ ਕੇ ਆਪਣੇ ਘਰਾਂ ਪਿੰਡਾਂ ਦੇ ਵਿੱਚੋਂ ਨਿਕਲ ਕੇ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ, ਪੰਜਾਬ ਦੇ ਵਿੱਚੋਂ ਅਸਲੀ ਨਸ਼ੇ ਨੂੰ ਖਤਮ ਕਰਨ ਦੇ ਲਈ, ਅਸਲ ਨੌਜਵਾਨਾਂ ਦਾ ਯੁੱਧ ਜਿਹੜਾ ਛੇੜਨ ਦੇ ਲਈ ਅਸੀਂ ਇਸ ਰੈਲੀ ਦੇ ਵਿੱਚ ਪਹੁੰਚਾਂਗੇ। ਤੇ ਇੱਥੋਂ ਰੈਲੀ ਤੋਂ ਤਾਕਤ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਨਵਾਂ ਅੰਦੋਲਨ ਖੜਾ ਕਰਨ ਦਾ ਜਿਹੜਾ ਅਸੀਂ ਯਤਨ ਕਰ ਰਹੇ ਹਾਂ, ਉਹਦੇ ਵਿੱਚ ਹਿੱਸਾ ਪਾਵਾਂਗੇ। ਇਹਦੇ ਨਾਲ ਹੀ ਮੈਂ ਪੂਰੇ ਇਹ ਆਸ ਕਰਦਾ ਨੌਜਵਾਨਾਂ ਤੋਂ ਵੀ ਵੱਧ ਤੋਂ ਵੱਧ ਲੋਕਾਂ ਤੱਕ ਇਹ ਸਾਡਾ ਮੈਸੇਜ ਪੁੱਜਦੇ ਕਰੋਗੇ ਤੇ ਬਿਨਾਂ ਢਿੱਲ ਮੱਠ ਕੀਤਿਆਂ ਕੱਲ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਹਿੱਸਾ ਪਾਓਗੇ ਤੇ ਇਹਨਾਂ ਤਸਵੀਰਾਂ ਨੂੰ ਹੋਰ ਲੋਕਾਂ ਤੱਕ ਪੁੱਜਦੇ ਕਰੋਗੇ ਵੀ ਹਰ ਇੱਕ ਉਸ ਨੌਜਵਾਨ ਤੱਕ ਇਹ ਗੱਲ ਜਾਏ ਵੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ। ਇਹ ਸਾਡੀ ਰੈਲੀ ਹੈ, ਇਹ ਪੰਜਾਬ ਦੇ ਨੌਜਵਾਨਾਂ ਦੀ ਰੈਲੀ ਹੈ, ਇਹ ਉਹਨਾਂ ਨੌਜਵਾਨਾਂ ਦੀ ਰੈਲੀ ਹੈ ਜਿਹੜੇ ਘਰਾਂ ਦੇ ਵਿੱਚ ਬੈਠੇ ਹੋਏ ਆ ਰੋਜ਼ਗਾਰ ਨੂੰ ਤਾਕ ਰਿਹਾ ਵੀ ਕਿੱਥੇ ਰੋਜ਼ਗਾਰ ਦਾ ਪ੍ਰਬੰਧ ਹੋਊਗਾ। ਜਿਹੜੀ ਸਰਕਾਰ ਨੇ ਗਰੰਟੀ ਦਿੱਤੀ ਸੀਗੀ ਵੀ ਜੇ ਮੈਂ ਰੋਜ਼ਗਾਰ ਨਾ ਦੇ ਸਕਾਂਗੀ ਤਾਂ ਮੈਂ ਬੇਰੋਜ਼ਗਾਰੀ ਭੱਤਾ ਦਵਾਂਗੀ 2500 ਰੁਪਿਆ, ਤੇ ਭਗਵੰਤ ਮਾਨ ਨੂੰ ਹੁਣ ਉਸ ਕਟਘਰੇ ਦੇ ਵਿੱਚ ਖੜਾ ਕਰਨਾ ਹੈ, ਲੱਛੇਦਾਰ ਭਾਸ਼ਣਾਂ ਤੋਂ ਕੱਢ ਕੇ ਲਿਆ ਕੇ ਜ਼ਮੀਨ ਤੇ ਖੜਾ ਕਰਨਾ, ਆਮ ਘਰਾਂ ਦੇ ਵਿੱਚ ਖੜਾ ਕਰਨਾ। ਇਹ ਰੈਲੀ ਉਸ ਗੱਲ ਨੂੰ ਲਈ ਕੀਤੀ ਜਾ ਰਹੀ ਹੈ ਤੇ ਕੱਲ ਇਸ ਰੈਲੀ ਦਾ ਹਿੱਸਾ ਬਣੋ ਤੇ ਇਹਨੂੰ ਕਾਮਯਾਬ ਕਰਨ ਦੇ ਲਈ ਪੂਰੀ ਤਾਣ ਲਾ ਦਿਓ ਤੇ ਕੱਲ ਇੱਕ ਇਤਿਹਾਸਕ ਦਿਨ ਬਣ ਕੇ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਇੱਕ ਤੈਅ ਹੋਵੇ ਵੀ ਇਹਨਾਂ ਨੌਜਵਾਨਾਂ ਨੇ ਹਿੰਮਤ ਮਾਰੀ ਹੈ ਤੇ ਇਸ ਰੈਲੀ ਤੋਂ ਇੱਕ ਨਵਾਂ ਜਿਹੜਾ ਪੰਜਾਬ ਦੇ ਵਿੱਚ ਅੰਦੋਲਨ ਖੜਾ ਕੀਤਾ, ਜਿਹੜਾ ਨੌਜਵਾਨਾਂ ਨੂੰ ਬੇਰੁਜ਼ਗਾਰੀ ਤੇ ਨਸ਼ੇ ਦੇ ਵਿਰੁੱਧ ਲੜਨ ਦੇ ਲਈ ਤਿਆਰ ਕਰ ਰਿਹਾ ਸੀ। ਧੰਨਵਾਦ ਜੀ।